ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੁਸਲਮਾਨ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਕੋਲ ਦਰਬਾਰ ਵਿੱਚ ਆਉਂਦਾ ਹੈ। ਉਹ ਆ ਕੇ ਸੇਵਾਦਾਰਾਂ ਨੂੰ ਪੁੱਛਦਾ ਹੈ, ਮੀਰੀ ਪੀਰੀ ਦਾ ਮਾਲਕ ਕੌਣ ਹੈ? ਉਹ ਮੁਸਲਮਾਨ ਸੇਵਾਦਾਰਾਂ ਨੂੰ ਆ ਕੇ ਪੁੱਛਦਾ ਹੈ ਕਿ ਮੀਰੀ ਪੀਰੀ ਦਾ ਮਾਲਕ ਕੌਣ ਹੈ ਅਤੇ ਉਹ ਕਿੱਥੇ ਰਹਿੰਦਾ ਹੈ? ਤਾਂ ਸੇਵਾਦਾਰ ਕਹਿੰਦੇ, ਹੇ ਭਾਈ, ਉਹ ਤਾਂ ਗੁਰੂ ਹਰਿਗੋਬਿੰਦ ਸਾਹਿਬ ਜੀ ਹਨ। ਸ਼ਾਮਾਂ ਨੂੰ ਦੀਵਾਨ ਹਾਲ ਵਿੱਚ ਆਉਂਦੇ ਨੇ ਅਤੇ ਉਹ ਮੁਸਲਮਾਨ ਕਹਿੰਦਾ, ਦੀਵਾਨ ਕਿੱਥੇ ਸਜਾਏ ਜਾਂਦੇ ਹੈ? ਤਾਂ ਸੇਵਾਦਾਰ ਨੇ ਕਿਹਾ, ਉਹ ਫਲਾਣੀ ਜਗ੍ਹਾ ਤੇ ਹੈ। ਉਹ ਮੁਸਲਮਾਨ ਉੱਥੇ ਬਹਿ ਗਿਆ ਅਤੇ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਿਗੋਬਿੰਦ ਸਾਹਿਬ ਆਉਣਗੇ। ਤੇ ਜਦੋਂ ਪਾਤਸ਼ਾਹ ਦਰਬਾਰ ਵਿੱਚ ਆਏ, ਇਹ ਮੁਸਲਮਾਨ ਸ੍ਰੀ ਹਰਿਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਭੇਜਿਆ ਹੈ। ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ, ਉਹਨੇ ਦੱਸ ਦਿੱਤਾ। ਇਹ ਤੋਂ ਅੱਗੇ ਉਹਨੇ ਜਵਾਬ ਦੇ ਦਿੱਤਾ, ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ। ਜੇ ਖੁਦਾ ਨੂੰ ਮਿਲਣਾ ਹੈ, ਜਾ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਕੋਲ ਜਾ। ਪਾਤਸ਼ਾਹ ਕਹਿੰਦੇ, ਤੂੰ ਕੀ ਚਾਹੁੰਦਾ ਆ? ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਭਿੱਜਿਆ ਹੋਇਆ ਸੀ। ਸਾਧ ਸੰਗਤ, ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਵੱਖਰੀ ਹੁੰਦੀ ਹੈ। ਉਹ ਫਕੀਰ ਕਹਿੰਦਾ, ਜੀ ਕੁਝ ਨਹੀਂ ਚਾਹੀਦਾ, ਇੱਕੋ ਚੀਜ਼ ਚਾਹੀਦੀ ਆ, ਜਾਨੀ ਕੋ ਜਾਨੀ ਮਿਲਾ ਦਿਓ। ਮੇਰਾ ਨਾਮ ਜਾਨੀ ਖਾਂ ਹੈ, ਮੈਨੂੰ ਉਸ ਮਾਲਕ ਨੂੰ ਮਿਲਾ ਦਿਓ। ਪਾਤਸ਼ਾਹ ਕਹਿੰਦੇ, ਫਿਰ ਦੱਸ ਕੀ ਚਾਹੀਦਾ ਹੈ? ਦੂਜੀ ਵਾਰ ਕਹਿੰਦਾ, ਜਾਨੀ ਕੋ ਜਾਨੀ ਮਿਲਾ ਦਿਓ। ਹਜ਼ੂਰ ਕਹਿੰਦੇ, ਫਿਰ ਬੋਲ। ਖਾਨ ਕਹਿੰਦਾ, ਜਾਨੀ ਕੋ ਜਾਨੀ ਮਿਲਾ ਦਿਓ। ਛੇਵੇਂ ਪਾਤਸ਼ਾਹ ਨੇ ਕਿਹਾ, ਬਿਧੀ ਚੰਦ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ। ਤਾਂ ਬਿਧੀ ਚੰਦ ਨੇ ਉਸ ਨੂੰ ਧੱਕੇ ਮਾਰ ਕੇ ਕਿਹਾ, ਚੱਲ ਗੁਰੂ ਦਰਬਾਰ ਤੋਂ ਬਾਹਰ ਚੱਲ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ। ਇੰਨੀ ਗੱਲ ਕਹੀ ਤਾਂ ਪੂਰੀ ਸੰਗਤ ਵੇਖਣ ਲੱਗ ਪਈ, ਮਹਾਰਾਜ, ਆਹ ਕਿਹੜੀ ਕੁਰਮਤ ਹੋਈ? ਇੱਕ ਬੰਦਾ ਕਹਿੰਦਾ ਹੈ ਰੱਬ ਨਾਲ ਮਿਲਾ ਦਿਓ, ਤੁਸੀਂ ਕਹਿੰਦੇ ਹੋ ਧੱਕੇ ਮਾਰ ਕੇ ਬਾਹਰ ਕੱਢ ਦਿਓ। ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋ ਗਿਆ। ਜਿੱਥੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਉਹ ਉੱਥੇ ਬਹਿ ਗਿਆ। ਰਾਤ ਲੰਘ ਗਈ, ਸਵੇਰ ਹੋਈ। ਕਹਿੰਦੇ ਛੇਵੇਂ ਪਾਤਸ਼ਾਹ ਆਏ ਤਾਂ ਬਿਧੀ ਚੰਦ ਨੂੰ ਕੋਲ ਬੁਲਾਇਆ। ਕਹਿੰਦੇ, ਬਿਧੀ ਚੰਦ, ਉਹ ਮੁਸਲਮਾਨ ਚਲਾ ਗਿਆ। ਬਿਧੀ ਚੰਦ ਕਹਿੰਦਾ, ਨਹੀਂ ਮਹਾਰਾਜ, ਜਿੱਥੇ ਉਹਨੂੰ ਧੱਕੇ ਮਾਰ ਕੇ ਬਾਹਰ ਛੱਡਿਆ ਸੀ ਮਹਾਰਾਜ, ਉਹ ਤਾਂ ਉੱਥੇ ਹੀ ਬੈਠਾ ਹੈ। ਕਹਿੰਦੇ, ਅੱਛਾ ਫਿਰ? ਹਜ਼ੂਰ ਨੇ ਪਿਆਰ ਨਾਲ। ਪਾਤਸ਼ਾਹ ਕਹਿੰਦੇ, ਉਹਨੇ ਕੁਝ ਛਕਿਆ ਬਿਧੀ ਚੰਦ? ਕਹਿੰਦਾ, ਮਹਾਰਾਜ ਨਹੀਂ, ਮੈਂ ਰਾਤੀਂ ਕਈ ਵਾਰ ਉਸ ਦੇ ਕੋਲ ਗਿਆ ਸਾਂ, ਸਵੇਰੇ ਉੱਠ ਕੇ ਵੇਖ ਆਇਆ ਹਾਂ। ਮਹਾਰਾਜ, ਹੁਣ ਤਾਂ ਰਾਤ ਨਾਲੋਂ ਵੀ ਆਵਾਜ਼ ਮੱਧਮ ਹੋ ਗਈ ਹੈ, ਉਹਦਾ ਗਲਾ ਸੁੱਕ ਗਿਆ, ਉਹਦੀਆਂ ਅੱਖਾਂ ਦੇ ਅੱਥਰੂ ਸੁੱਕ ਗਏ ਨੇ। ਹਜੇ ਵੀ ਹੌਲੀ-ਹੌਲੀ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਹਜ਼ੂਰ ਹੱਸ ਪਏ, ਕਹਿੰਦੇ, ਬਿਧੀ ਚੰਦ, ਉਹ ਪਾਗਲ ਨਹੀਂ, ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ, ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ, ਉਹਦੀ ਅਵਸਥਾ ਉਹ ਹੈ। ਮਹਾਰਾਜ ਕਹਿੰਦੇ, ਜਾ ਵੇਖ ਕੇ ਆਓ, ਉਹ ਉੱਥੇ ਹੀ ਬੈਠਾ ਹੈ। ਬਿਧੀ ਚੰਦ ਗਿਆ, ਦੇਖ ਕੇ ਆਇਆ, ਕਹਿੰਦਾ, ਪਾਤਸ਼ਾਹ, ਉਸੇ ਜਗ੍ਹਾ ਤੇ ਬੈਠਾ ਆ। ਪਾਤਸ਼ਾਹ ਕਹਿੰਦੇ, ਬਿਧੀ ਚੰਦ, ਉਹਦੇ ਅੱਗੇ ਪਰਦਾ ਢੱਕ ਦਿਓ, ਪਰਦਾ ਕਰ ਦਿਓ, ਨਾ ਉਹਨੂੰ ਸੰਗਤ ਵੇਖ ਸਕੇ ਤੇ ਨਾ ਉਹ ਸੰਗਤ ਨੂੰ ਵੇਖ ਸਕੇ। ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਣ ਦਿੱਤਾ ਗਿਆ। ਸਾਰਾ ਦਿਨ ਉਹ ਪਰਦੇ ਦੇ ਓਹਲੇ ਬੈਠਾ ਰਿਹਾ। ਸ਼ਾਮ ਪਈ ਤਾਂ ਰਾਤ ਲੰਘ ਗਈ। ਹਜ਼ੂਰ ਨੇ ਬਿਧੀ ਚੰਦ ਦੀ ਡਿਊਟੀ ਲਾ ਦਿੱਤੀ, ਭਾਈ ਬਿਧੀ ਚੰਦ, ਇਹਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ, ਉਹ ਕੋਈ ਆਵਾਜ਼ ਨਾ ਦੇਵੇ, ਓਹਲੇ ਬੈਠਾ ਰਿਹਾ। ਸ਼ਾਮ ਪਈ ਤਾਂ ਰਾਤ ਲੰਘ ਗਈ। ਹਜ਼ੂਰ ਨੇ ਬਿਧੀ ਚੰਦ ਦੀ ਡਿਊਟੀ ਲਾ ਦਿੱਤੀ, ਭਾਈ ਬਿਧੀ ਚੰਦ, ਇਹਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ, ਉਹ ਕੋਈ ਆਵਾਜ਼ ਨਾ ਦੇਵੇ। ਨਾ ਉਹਨੇ ਕੁਝ ਖਾਧਾ ਆ, ਨਾ ਉਹਨੇ ਕੁਝ ਪੀਤਾ ਆ, ਨਾ ਉਹਦੀਆਂ ਅੱਖਾਂ ਵਿੱਚ ਨੀਂਦ ਹੈ, ਬਸ ਰੋ ਰੋ ਕੇ ਗਲਾ ਸੁੱਕ ਗਿਆ ਹੈ, ਅੱਖਾਂ ਵਿੱਚ ਅੱਥਰੂ ਮੁੱਕ ਗਏ ਨੇ। ਕਦੇ ਕਦਾਈਂ ਜ਼ੁਬਾਨ ਵਿੱਚੋਂ ਥੋੜ੍ਹਾ ਜਿਹਾ ਸ਼ਬਦ ਨਿਕਲਦਾ ਆ, ਜਾਨੀ ਕੋ ਜਾਨੀ ਮਿਲਾ ਦੋ। ਭਾਈ ਬਿਧੀ ਚੰਦ ਕਈ ਵਾਰ ਦੇਖਦੇ ਰਹੇ। ਜਦੋਂ ਤੀਸਰੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਰਬਾਰ ਵਿੱਚ ਆਏ ਤਾਂ ਬਿਧੀ ਚੰਦ ਅੱਖਾਂ ਭਰ ਕੇ ਰੋ ਪਿਆ। ਮਹਾਰਾਜ, ਉਹ ਕੈਸਾ ਇਨਸਾਨ ਹੈ, ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ। ਮਹਾਰਾਜ, ਹੁਣ ਤੇ ਇੰਜ ਲੱਗਦਾ ਆ ਜਿਵੇਂ ਉਹ ਜਾਨੀ ਕੋ ਜਾਨੀ ਮਿਲਾ ਦੋ ਕਹਿੰਦਾ ਹੋਇਆਂ ਉਹਨੇ ਮਰ ਜਾਣਾ ਆ। ਮਹਾਰਾਜ, ਉਹਦੀ ਹਾਲਤ ਮੈਥੋਂ ਵੇਖੀ ਨਹੀਂ ਜਾਂਦੀ। ਛੇਵੇਂ ਪਾਤਸ਼ਾਹ ਤਰਸ ਦੇ ਘਰ ਵਿੱਚ ਆਏ। ਆਪ ਪਾਤਸ਼ਾਹ ਆਸਣ ਤੋਂ ਉੱਠ ਪਏ, ਸਿੱਧੇ ਹੀ ਉਸ ਮੁਸਲਮਾਨ ਫਕੀਰ ਵੱਲ ਚੱਲ ਪਏ। ਨਾਲ ਗੁਰੂ ਦੇ ਸਿੱਖ ਜਾਂਦੇ ਐ। ਹਜ਼ੂਰ ਨੇ ਕਿਹਾ, ਪਰਦਾ ਹਟਾ ਦਿਓ। ਉਹ ਪਰਦਾ ਹਟਾ ਦਿੱਤਾ ਗਿਆ।
ਤਾਂ ਪਾਤਸ਼ਾਹ ਸਨਮੁਖ ਖਲੋ ਕੇ ਕਹਿੰਦੇ, ਜਾਨੀ ਖਾਂ, ਖੁਦਾ ਨੂੰ ਮਿਲਣਾ ਹੈ? ਇੱਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਪੈ ਗਈ ਹੋਵੇ। ਹਜ਼ੂਰ ਨੇ ਕਿਹਾ, ਖੁਦਾ ਨੂੰ ਮਿਲਣਾ ਆ? ਜਾਨੀ ਉੱਠ ਕੇ ਖਲੋ ਗਿਆ। ਜਾਨੀ ਖਾਂ ਇੱਕਦਮ ਖੜ੍ਹਾ ਹੋ ਗਿਆ, ਮਹਾਰਾਜ, ਮਿਲਣਾ ਹੈ। ਪਾਤਸ਼ਾਹ ਨੇ ਕਿਹਾ, ਅੱਜ ਹੀ ਮਿਲਣਾ ਹੈ? ਕਹਿੰਦਾ, ਜੀ ਅੱਜ ਹੀ ਮਿਲਣਾ ਹੈ। ਬਸ ਇੰਜ ਲੱਗਾ ਜਿਵੇਂ ਉਹਦੇ ਸਰੀਰ ਵਿੱਚ ਤਾਕਤ ਆ ਗਈ ਹੋਵੇ। ਹੱਥ ਜੋੜ ਕੇ ਸੁਚੇਤ ਹੋ ਕੇ ਕਹਿੰਦਾ, ਮਹਾਰਾਜ, ਹੁਣੇ ਮਿਲਾ ਦਿਓ। ਛੇਵੇਂ ਪਾਤਸ਼ਾਹ ਨੇ ਕਿਹਾ, ਜੇ ਫਿਰ ਹੁਣੇ ਹੀ ਮਿਲਣਾ ਆ ਜਾਨੀ ਖਾਨ, ਉਹ ਦਰਿਆ ਆ, ਸਾਹਮਣੇ ਉਹ ਦਰਿਆ ਹੈ, ਜਾ ਕੇ ਉਸ ਦਰਿਆ ਦੇ ਵਿੱਚ ਛਾਲ ਮਾਰ ਦੇ। ਬਸ ਇੰਨੀ ਗੱਲ ਸੁਣਨ ਦੀ ਤੇ ਕਹਿਣ ਦੀ ਦੇਰ ਸੀ, ਜਾਨੀ ਖਾਨ ਨੇ ਤੇਜ਼ ਦੌੜ ਕੇ ਜਾ ਕੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਸਾਰੀ ਸੰਗਤ ਵੇਖ ਕੇ ਹੈਰਾਨ ਹੋ ਗਈ, ਹੱਕੀ ਬੱਕੀ ਰਹਿ ਗਈ, ਇਹ ਕੀ ਕਰਾਹੀ ਹੋ ਗਈ? ਰੱਬ ਨੂੰ ਮਿਲਾਉਣਾ ਸੀ ਤੇ ਇਹਨੂੰ ਦਰਿਆ ਵਿੱਚ ਸਿੱਟ ਦਿੱਤਾ ਹੈ। ਹਜ਼ੂਰ ਕਹਿਣ ਲੱਗੇ, ਇਹਦਾ ਮਤਲਬ ਉਹ ਪੂਰੇ ਵਿਸ਼ਵਾਸ ਨਾਲ ਆਇਆ ਹੈ, ਪੱਕੇ ਇਰਾਦੇ ਨਾਲ ਆਇਆ ਹੈ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਬਿਧੀ ਚੰਦ, ਉਹ ਜਿਹੜਾ ਦਰਿਆ ਵੱਲ ਭੱਜਿਆ ਹੈ, ਉਹਨੇ ਛਾਲ ਮਾਰ ਦੇਣੀ ਹੈ, ਉਹਨੇ ਪਿੱਛੇ ਮੁੜ ਕੇ ਨਹੀਂ ਵੇਖਣਾ। ਜਾਓ, ਛੇਤੀ ਉਹਦੇ ਮਗਰ ਜਾਓ, ਉਹਨੂੰ ਡੁੱਬਣ ਤੋਂ ਬਚਾ ਲਓ। ਬਿਧੀ ਚੰਦ ਉਸੇ ਵਕਤ ਉਹਦੇ ਮਗਰ ਭੱਜ ਕੇ ਗਿਆ। ਜਾਨੀ ਖਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਸ ਨੇ ਜਾਂਦਿਆਂ ਹੀ ਦਰਿਆ ਵਿੱਚ ਛਾਲ ਮਾਰ ਦਿੱਤੀ। ਉਸ ਦੇ ਮਗਰੇ ਹੀ ਭਾਈ ਬਿਧੀ ਚੰਦ ਨੇ ਛਾਲ ਮਾਰੀ। ਉਸ ਮੁਸਲਮਾਨ ਨੂੰ ਡੁੱਬਣ ਤੋਂ ਬਚਾ ਲਿਆ ਗਿਆ। ਬਿਧੀ ਚੰਦ ਨੇ ਉਹਨੂੰ ਬਾਹਰ ਕੱਢਿਆ। ਇੰਨੇ ਨੂੰ ਛੇਵੇਂ ਪਾਤਸ਼ਾਹ ਆ ਗਏ। ਹਜ਼ੂਰ ਨੇ ਜਦੋਂ ਉਹਦੇ ਕੱਪੜੇ ਭਿੱਜੇ ਹੋਏ ਉਹਨੂੰ ਮੁਸਲਮਾਨ ਨੂੰ ਦੇਖਿਆ ਤਾਂ ਉਸ ਨੂੰ ਬਾਂਹ ਤੋਂ ਪਕੜ ਕੇ ਝੰਜੋੜ ਕੇ ਕਿਹਾ, ਜਾਨੀ ਖਾਨ, ਸਾਡੀਆਂ ਅੱਖਾਂ ਵੱਲ ਦੇਖ। ਛੇਵੇਂ ਪਾਤਸ਼ਾਹ ਨੇ ਨਜ਼ਰ ਭਰ ਕੇ ਉਹਦੇ ਵੱਲ ਵੇਖਿਆ ਤਾਂ ਜਾਨੀ ਖਾਨ ਬਸ ਨਜ਼ਰ ਮਿਲਣ ਦੀ ਦੇਰ ਸੀ, ਅੰਮ੍ਰਿਤ ਭਰੀ ਦ੍ਰਿਸ਼ਟੀ ਪਾਤਸ਼ਾਹ ਨੇ ਪਾਈ। ਇੱਕੋ ਹੀ ਨਜ਼ਰ ਵਿੱਚ ਉਹਦੀ ਸੁਰਤ ਨੂੰ ਸੰਤ ਕਰ ਦਿੱਤਾ। ਬਸ ਦ੍ਰਿਸ਼ਟੀ ਮਿਲਣ ਦੀ ਦੇਰ ਸੀ, ਸੁੱਧ ਦੀ ਨਾ ਸੁੱਧ ਰਹੀ, ਬੁੱਧ ਦੀ ਨਾ ਬੁੱਧ ਰਹੀ, ਮੱਤ ਮੇ ਨਾ ਮੱਤ ਰਹੀ। ਉਸ ਮੁਸਲਮਾਨ ਨੂੰ ਕਰੋੜਾਂ ਸੂਰਜਾਂ ਜਿੰਨਾ ਚਾਨਣ ਆਇਆ। ਉਹਨੇ ਬੜੀ ਉੱਚੀ ਆਵਾਜ਼ ਵਿੱਚ ਕਿਹਾ ਕਿ ਜਾਨੀ ਨੂੰ ਜਾਨੀ ਮਿਲ ਗਿਆ, ਜਾਨੀ ਨੂੰ ਜਾਨੀ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਇਹ ਵੀਡੀਓ ਸਾਖੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।